ਜੇਬੀਡੀ ਡੀਜ਼ਲਸ ਤੇ ਅਸੀਂ ਖੜੇ ਹਾਂ ਰੋਪੜ ਰੰਗੀਲਪੁਰ ਦੇ ਕੋਲ ਜੀ। ਆਹ ਦੇਖੋ ਜੀ, ਆਕਾਸ਼ ਜੀ ਤੁਹਾਨੂੰ ਗੱਡੀ ਦਿਖਾ ਰਹੇ ਜੀ ਔਰ ਜ਼ਬਰਦਸਤ ਕੰਮ ਹੈ। ਇੱਥੇ ਪੁਰਾਣੀਆਂ ਗੱਡੀਆਂ ਜਿਹੜੀਆਂ ਉਹਨਾਂ ਦੀ ਰਿਪੇਅਰਸ ਕੀਤੀ ਜਾਂਦੀ ਹੈ, ਉਹਨਾਂ ਨੂੰ ਵੀ ਕੀਤਾ ਜਾਂਦਾ ਸੈੱਟ ਜੀ। ਉੱਨੀ ਸੌ ਇਕਾਨਵੇਂ ਮਾਡਲ ਹੈ, ਤੁਹਾਡਾ ਜਨਮ ਵੀ ਉੱਨੀ ਸੌ ਇਕਾਨਵੇਂ ਦਾ ਹੈ।
ਮਾਡਲ ਇਕਾਨਵੇਂ ਮਾਡਲ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਲਓ ਜੀ, ਆਹ ਦੇਖੋ ਜੀ ਮਾਡਲ ਜੀ, ਅੰਦਰੋਂ ਖੋਲ ਕੇ ਦਿਖਾਓ ਜੀ ਜਰਾ। ਲਓ ਜੀ, ਆਹ ਹੈ ਮਰਸੀਡੀਜ਼ ਔਰ ਆਹ ਦੇਖੋ ਤੁਹਾਡੇ ਇੰਟੀਰੀਅਰ ਜੀ। ਮੈਂ ਕਹਿੰਦਾ ਜਿਹਦੇ ਕੋਲੇ ਪੁਰਾਣੀ ਗੱਡੀ ਹੈ, ਜਿਨ੍ਹਾਂ ਨੇ ਕਦੀ ਇਹ ਗੱਡੀ ਚਲਾਈ ਹੈ ਜੀ, ਜ਼ਰੂਰ ਕਰਿਓ ਕੰਮੈਂਟ ਜੀ ਔਰ ਗੱਡੀ ਦਾ ਨੰਬਰ ਵੀ ਬੇਸ਼ੱਕ ਦੱਸ ਦਿਓ। ਪੁਰਾਣੀ ਗੱਡੀ ਜਿਹੜੀ ਹੁੰਦੀ ਸੀ, ਤੁਹਾਡੀ ਕੋਈ ਯਾਦ ਜੁੜੀ ਹੁੰਦੀ ਸੀਗੀ ਜੀ। ਆਹ ਘੁੰਮ ਕੇ ਅਸੀਂ ਸਾਰੀ ਗੱਡੀ ਮਰਸੀਡੀਜ਼ ਦਿਖਾ ਰਹੇ ਹਾਂ ਜੀ ਤੁਹਾਨੂੰ ਔਰ ਉੱਨੀ ਸੌ ਇਕਾਨਵੇਂ ਮਾਡਲ ਦੀ ਜੀ। ਇਹ ਗੱਡੀਆਂ ਦੀ ਕਿਆ ਰੀਸ ਹੁੰਦੀ ਸੀਗੀ ਜੀ, ਜ਼ਬਰਦਸਤ ਗੱਡੀਆਂ ਜੀ। ਔਰ ਇਹ ਜੇਬੀਡੀ ਡੀਜ਼ਲਸ ਵਾਲੇ ਇਸ ਨੂੰ ਰਿਪੇਅਰ ਕਰ ਰਹੇ ਨੇ ਜੀ। ਔਰ ਇਹ ਦੇਖੋ, ਇਹ ਖਾਸੀਅਤ ਹੈ ਜੇਬੀਡੀ ਡੀਜ਼ਲਸ ਵਾਲਿਆਂ ਦੀ। ਕੀ ਕਹਿੰਦੇ ਹੋ ਜੀ ਤੁਸੀਂ, ਇਹ ਕੀ ਕਿਸ ਤਰ੍ਹਾਂ ਆਈ ਗੱਡੀ ਤੁਹਾਡੇ ਕੋਲ ਜੀ?
ਪੂਰੇ ਟਰਾਈ ਸਿਟੀ 'ਚ ਇਹ ਪੰਪ ਕਰਕੇ ਪ੍ਰੋਬਲਮ ਆਈ ਸੀ, ਤਾਂ ਪੰਪ ਸਿਰਫ ਅਸੀਂ ਕਰ ਸਕਦੇ ਸੀ ਇਹਦਾ, ਕਿਸੇ ਕੋਲ ਇਹਦਾ ਚਾਰਟ ਵੀ ਨਹੀਂ ਹੋਏਗਾ ਸਰ।
ਹੂੰ ਹੂੰ
ਔਰ ਮੈਂ ਔਨ ਵੀਡੀਓ ਬੋਲ ਰਿਹਾ, ਨਾ ਕਿਸੇ ਕੋਲ ਇੱਥੇ ਪ੍ਰੈਜ਼ੈਂਟ ਟਰਾਈ ਸਿਟੀ 'ਚ ਨਾ ਇਹਦੇ ਕੋਲ ਕਿਸੇ ਕੋਲ ਚਾਰਟ ਹੋਏਗਾ, ਨਾ ਕਪਲਿੰਗ ਹੋਏਗੀ।
ਹੂੰ
ਪ੍ਰੋਬਲਮ ਬਹੁਤ ਆਈ ਆਈ ਸਾਨੂੰ ਇਸ ਗੱਡੀ ਨੂੰ ਕਰਨ 'ਚ, ਲੇਕਿਨ ਐਟ the and ਅਗਰ ਅਸੀਂ ਇੱਕ ਚੀਜ਼ ਠਾਨੀ ਹੈ ਕਿ ਅਸੀਂ ਇਹ ਕਰਕੇ ਦੇਵਾਂਗੇ ਤਾਂ ਅਸੀਂ ਕਰਕੇ ਦੇਵਾਂਗੇ, ਜਿੰਨੀ ਮਰਜ਼ੀ ਪ੍ਰੋਬਲਮ ਆਈ ਜਾਣ।
ਹੂੰ ਹੂੰ
ਇੱਕ ਮਹੀਨਾ ਸਾਨੂੰ ਵੀ ਲੱਗਿਆ ਇਹਨੂੰ ਠੀਕ ਕਰਨ।
ਇਹ ਮਰਸੀਡੀਜ਼ ਗੱਡੀਆਂ ਵੀ ਤੁਸੀਂ ਰਿਪੇਅਰ ਕਰਦੇ ਹੋ, ਕਿਹੜੇ ਕਿਹੜੇ ਮਾਡਲਸ ਤੁਸੀਂ ਇੱਥੇ ਰਿਪੇਅਰਸ ਕਰਦੇ ਹੋ ਜੀ?
ਇੱਥੇ ਤੁਸੀਂ ਅਗਰ ਮਰੂਤੀ ਅੱਠ ਸੌ ਕਹੋ, ਮਰੂਤੀ ਅੱਠ ਸੌ ਵੀ ਆਏਗੀ। ਅਗਰ ਤੁਸੀਂ ਆਡੀ ਕਹੋਗੇ, Q five, Q seven, B M, M L G ਤਿੰਨ ਸੌ ਪੰਜਾਹ, ਕੋਈ ਵੀ ਰੇਂਜ ਰੋਵਰ, ਲੈਂਡ ਰੋਵਰ ਤੁਸੀਂ ਅੰਦਰ ਦੇਖੀ ਹੈ, ਇਨੋਵਾ ਵੀ ਦੇਖੀ ਹੈ, ਵੈਂਟੋ ਵੀ ਦੇਖੀ ਹੈ।
ਹੂੰ
ਔਰ ਅਗਰ ਮੈਂ ਪਿੱਛੇ ਦੇਖਾਂ ਤਾਂ ਕਿਊ ਸੱਤ ਦਾ ਇੰਜਨ ਆਲਰੇਡੀ ਖੁੱਲਿਆ ਹੋਇਆ ਹੈ, ਉਸ ਤੋਂ ਪਿੱਛੇ ਦੇਖੋਗੇ ਤਾਂ ਵੈਂਟੋ ਖੜੀ ਹੈ। ਤਾਂ ਕੋਈ ਵੀ ਐਦਾਂ ਦਾ ਮਾਡਲ ਨਹੀਂ ਹੈ ਜਿਹੜਾ ਅਸੀਂ ਨਹੀਂ ਕਰਦੇ।
ਹੂੰ
ਅਲਟੀਮੇਟ ਗੋਲ ਸਾਡਾ ਇਹੀ ਰਹੇਗਾ ਕਿ ਕਸਟਮਰ ਆਪਣੀ ਪ੍ਰੋਬਲਮ ਨੂੰ ਸਮਝਾਏ ਸਾਨੂੰ, ਅਸੀਂ ਪ੍ਰੋਬਲਮ ਨੂੰ ਸਮਝਾਂਗੇ, ਪ੍ਰੋਬਲਮ ਨੂੰ ਸਮਝ ਕੇ ਸਮਝ ਕੇ ਕੰਮ ਕਰਾਂਗੇ ਔਰ ਜਿਹੜੀ ਚੀਜ਼ਾਂ ਹੈ ਉਹ ਬੜੀ ਸਮੂਥ ਰੱਖਾਂਗੇ, ਜਿਹੜੀ ਪਾਕਟ ਫਰੈਂਡਲੀ ਰਹਿਣਗੀਆਂ ਕਸਟਮਰ ਲਈ, ਜਿਹੜੀ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਮੈਂਡੇਟਰੀ ਚੀਜ਼ ਹੈ ਕਿ ਪਾਕਟ ਫਰੈਂਡਲੀ 'ਚ ਕੋਈ ਕੰਪਰੋਮਾਈਜ਼ ਅਸੀਂ ਨਹੀਂ ਕਰਾਂਗੇ।
ਹੂੰ ਹੂੰ ਦੇਖੋ ਜੀ, ਮਰਸੀਡੀਜ਼ ਜਿਨ੍ਹਾਂ ਕੋਲ ਗੱਡੀ ਹੈਗੀ ਹੈ ਨਾ ਜੀ, ਔਰ ਜਰੂਰ ਇਹਨਾਂ ਕੋਲ ਪਹੁੰਚਿਓ ਜੀ। ਇਹ ਜੇਬੀਡੀ ਡੀਜ਼ਲਸ ਰੰਗੀਲਪੁਰ ਰੋਪੜ ਜੀ, ਰੋਪੜ ਚੰਡੀਗੜ੍ਹ ਰੋਡ ਤੇ ਜੀ। ਆਹ ਦੇਖੋ ਜੀ, ਤੁਹਾਨੂੰ ਇੱਕ ਪੁਰਾਣੀ ਜਿਹੜੀ ਗੱਡੀ ਦਿਖਾਈ ਹੈ ਜੀ। ਤੁਹਾਡੀ ਕੋਈ ਯਾਦ ਜੁੜੀ ਹੋਈ ਇਹਨਾਂ ਗੱਡੀਆਂ ਦੇ ਨਾਲ ਤਾਂ ਜਰੂਰ ਕਮੈਂਟ ਕਰਿਓ ਜੀ। ਮਰਸੀਡੀਜ਼ ਕਿੱਦਾਂ ਦੀ ਹੁੰਦੀ ਸੀ ਗੱਡੀ ਜੀ, ਕਿੱਦਾਂ ਦੇ ਹੁੰਦੇ ਸੀ ਮਾਡਲ ਤੇ ਕਿਹੜੇ ਕਿਹੜੇ ਮਾਡਲਸ ਹੈਗੇ ਮਰਸੀਡੀਜ਼ ਦੇ, ਇਸ ਦੇ ਬਾਰੇ ਵੀ ਜਰੂਰ ਜਾਣਕਾਰੀ ਦਿਓ ਜੀ। ਆਹ ਛੋਟਾ ਜਿਹਾ ਵੀਡੀਓ ਤੁਹਾਡੇ ਸਨਮੁਖ ਕੀਤਾ ਜੀ, ਪੁਰਾਣੀ ਯਾਦ ਤਾਜ਼ੀ ਕਰਨ ਦੇ ਲਈ ਜੀ।